ਤੁਸੀਂ ਲੈ ਕੇ ਆਏ ਸੀ ਉਦੋਂ ਕਿਹੜੇ ਹਾਲਾਤਾਂ ਦੇ ਵਿੱਚ?
ਜ਼ਖਮ ਜ਼ੁਖਮ ਵੱਡੇ ਸੀਗੇ ਤੇ ਜਮਾਂ ਲੱਗਦਾ ਸੀ ਬਚਦੀ ਨਹੀਂ। ਮਹਿਸੂਸ ਹੋਇਆ, ਪਰ ਲੋਕਾਂ ਨੇ ਕਰਨ ਲਾਤਾ ਸੀ। ਮੈਨੂੰ ਬਹੁਤ ਨੇ ਕਿਹਾ ਵੀ ਇਹ ਕਿੱਧਰੋਂ ਲਿਆਏ ਤੁਸੀਂ, ਗਧੀ ਕਿਹਾ, ਹੋਰ ਬਥੇਰਾ ਮਜ਼ਾਕ ਬਣਾਇਆ।
ਹਾਂ ਹਾਂ
ਸਾਨੂੰ ਐਂ ਜੇ ਲੱਗਿਆ ਇੱਕ ਦੋ ਵਾਰ ਵੀ ਯਾਰ ਪੰਗਾ ਲੈ ਲਿਆ। ਤੋਂ ਵੱਧ ਮਿਹਰ ਕ- ਪਰਮਾਤਮਾ ਜਿੱਤੇ ਕਰਦਾ, ਕਹਿੰਦੇ ਉਹਦੇ ਘਰੇ ਘੋੜੀ ਦੇ। ਤੇ ਇਹਨੇ ਕਰਮ ਵਾਲੀ ਨੇ ਵਿਚਾਰੀ ਨੇ ਸਾਡੇ ਦਾ ਘਰੇ ਲਾ ਲਓ ਵੀ ਰੰਗ ਭਾਗੀ ਲਾ। ਵਧੀਆ।
ਤੇ ਇਹ ਤਾਂ ਬਾਈ ਵੇਚਣ ਵੂਚਣ ਦਾ ਨਹੀਂ ਆਇਆ?
ਆ ਨਹੀਂ ਆਇਆ ਤਾਂ ਨਹੀਂ, ਪਰ ਬੰਦੇ ਆਏ ਸੀਗੇ।
ਸਵਾਂਦ ਘੋੜੀ ਲਓ, ਕੋਈ ਗੱਲ ਨਹੀਂ, ਲੱਸੀ ਲੈ ਲਓ, ਕਿੰਨੀ ਹੈ ਉਮਰ ਨਾ ਵੱਡੀ ਹੋਵੇ ਉਹਦੀ, ਉਹ ਲੱਸੀ ਲੈ ਲਓ। ਜ਼ਿਆਦਾ ਐਂ ਤਾਂ ਹੋਵੇ ਨਾ ਵੀ ਮੌਲੀ ਹੋਵੇ ਤੀਹ ਸਾਲ ਦੀ, ਉਹ ਤਾਂ ਕਿੱਥੋਂ ਬੱਚੇ ਪੈਦਾ ਕਰ ਦੂ। ਜੇ ਕੋਈ ਬੰਦਾ ਦਸ ਕਿੱਲੇ ਵਾਹਣ ਲੈਂਦਾ ਠੇਕੇ, ਦੋ ਘੋੜੀਆਂ ਸਵਾਂਦ ਲੈ ਕੇ ਘਰੇ ਬੱਚੇ ਪੈਦਾ ਕਰ ਕਰ ਵੇਚੀ ਜਾਏ, ਮੂਹਰੇ ਜਾਓ। ਇਹਨਾਂ ਦੇ ਕਰਮ ਆਏ ਨੇ ਸਾਡੇ ਬੁੱਝੇ ਲਾਏ, ਬਸ ਇਹਦੇ ਘਰੇ ਹੀ ਇਹਦਾ ਫਾਰਮ ਤਿਆਰ ਕਰਾਂਗੇ। ਅਸਲ ਤਾਂ ਮੈਨੂੰ ਕੋਈ ਘੋੜੇ ਘਾੜਾ ਦਾ ਆਪਾਂ ਨੂੰ ਚੱਸ ਨਹੀਂ ਕੋਈ ਘੋੜੇ ਦੀ ਬਾਈ। ਇੱਕ ਮੈਂ ਤਾਂ ਦੱਸਦਾ, ਕੋਈ ਠੀਕ ਆਪਾਂ ਕਹੇ ਨਾ ਫਲਾਨੇ ਦਾ ਬੱਚਾ ਤੇ ਉਹ ਕਹਿੰਦਾ ਨਹੀਂ, ਇਹ ਕੀ ਪਤਾ ਕਿਹਦੀ ਹੈ।
ਹੂੰ
ਕੋਈ ਇਹਦਾ ਭੌਰੀਆਂ ਦਾ ਨਹੀਂ, ਮੈਨੂੰ ਤਾਂ ਗਦਾੜੇ ਵਾਲੀ ਲਿਆ ਦੇ ਜਮਾ।
ਜੀ
ਵਿੱਚ ਬੰਦੇ ਕੀ ਕਹਿੰਦਾ ਲਗਾ ਬਲਦ ਵੀ ਛੱਡ ਦਿੰਦੇ ਕੰਮ ਲੈ ਕੇ, ਅਸੀਂ ਗਾਂ ਨਹੀਂ ਛੱਡੀ ਨਾ, ਇੱਕ ਸੂਆ ਦੁੱਧ ਦਿੱਤਾ ਉਹ ਖੜੀ ਜਾਂਦੇ।
ਜੀ।
ਮਹਾਰਾਜ ਦੇਖਦਾ ਵੀ ਹੈ, ਫੇਰ ਹੀ ਜਾ ਕੇ ਵਾਧਾ ਹੁੰਦਾ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜ ਚੁੱਕੇ ਹੋ Jagg di awaaz farming ਦੇ ਨਾਲ। ਇਸ ਵਕਤ ਆਪਾਂ ਡਿਸਟ੍ਰਿਕਟ ਮਾਨਸਾ ਦੇ ਪਿੰਡ ਬੁਰਜ ਢਿਲਵਾਂ ਦੇ ਵਿੱਚ ਬੈਠੇ ਹਾਂ, ਜਿੱਥੋਂ ਦੇ ਇੱਕ ਨੌਜਵਾਨ ਕਿਸਾਨ ਨੇ ਜਿਹੜੇ ਸਾਡੇ ਨਾਲ ਮੌਜੂਦ ਨੇ। ਉਹਨਾਂ ਦੀ ਦਾਸਤਾਨ, ਜੋ ਉਹਨਾਂ ਨੇ ਇੱਕ ਘੋੜੀ ਲੈ ਕੇ ਆਂਦੀ, ਉਹਦੀ ਕੰਡੀਸ਼ਨ ਇੰਨੀ ਕੁ ਖਰਾਬ ਸੀ ਕਿ ਉਹ ਤਰਸਯੋਗ ਹਾਲਾਤਾਂ ਦੇ ਵਿੱਚ ਸੀ, ਉਹ ਦੇਖਣਯੋਗ ਨਹੀਂ ਸੀਗੀ। ਜੋ ਸੁਣਨ ਚ ਆਉਂਦਾ ਵੀ ਸੇਵਾ ਨੂੰ ਮੇਵਾ ਲੱਗਦਾ, ਉਹ ਮੇਵਾ ਕਿਵੇਂ ਲੱਗਿਆ ਤੇ ਕਿਵੇਂ ਇਹਨਾਂ ਨੇ ਉਹ ਘੋੜੀ ਦੀ ਸੇਵਾ ਕੀਤੀ, ਬਾਈ ਜੀ ਨਾਲ ਤੁਹਾਨੂੰ ਮਿਲਾਉਂਦੇ ਹਾਂ ਆਪਾਂ ਤੇ ਪੁੱਛਦੇ ਹਾਂ ਇਹਨਾਂ ਨੂੰ ਸਾਰੀ ਦਾਸਤਾਨ ਕਿੱਦਾਂ ਸੀਗੀ ਉਹ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਕੀ ਹੈ ਤੁਹਾਡਾ ਜੀ?
ਮੇਰਾ ਨਾਮ ਗੁਰਪ੍ਰੀਤ ਸਿੰਘ ਹੈ ਜੀ, ਪਿੰਡ ਬੁਰਜ ਢਿਲਵਾਂ, ਜ਼ਿਲ੍ਹਾ ਮਾਨਸਾ ਜੀ।
ਠੀਕ ਹੈ ਜੀ। ਜੀ ਜੀ। ਬਾਈ ਜੀ, ਜੋ ਘੋੜੀ ਦੀ ਆਪਾਂ ਗੱਲ ਕਰੀਏ ਤਾਂ ਜਿਹੜੀ ਤੁਸੀਂ ਲੈ ਕੇ ਆਏ ਸੀਗੇ, ਵੀ ਉਹਦੀ ਕੰਡੀਸ਼ਨ ਦੀ ਗੱਲ ਕਰੀਏ ਤਾਂ ਜਦੋਂ ਤੁਸੀਂ ਲੈ ਕੇ ਆਏ ਸੀ ਉਦੋਂ ਕਿਹੜੇ ਹਾਲਾਤਾਂ ਦੇ ਵਿੱਚ?
ਹੂੰ। ਸਾਡਾ ਜੀ ਆਪਣਾ ਵਪਾਰ ਦਾ ਕੰਮ ਸੀਗਾ ਜੀ, ਲੁਧਿਆਣੇ ਅਸੀਂ ਜਾਂਦੇ ਰਹਿੰਦੇ ਸੀ।
ਜੀ। ਵਪਾਰ ਕਿਸ ਚੀਜ਼ ਦਾ ਕਰਦੇ ਹੋ ਜੀ?
ਅ, ਮੱਝਾਂ ਦਾ ਜੀ, ਮੱਝਾਂ ਦਾ ਵਪਾਰ ਦਾ ਕੰਮ ਸੀਗਾ।
ਓਕੇ ਜੀ, ਮੱਝਾਂ ਦਾ ਵਪਾਰ ਕਰ ਜੀ।
ਲੁਧਿਆਣੇ ਜਾਂਦੇ ਰਹਿੰਦੇ ਸੀ। ਉੱਥੇ ਕਿਸੇ ਬੰਦੇ ਕੋਲੇ ਘੋੜੀ ਖੜੀ ਸੀ, ਯਾਰ ਮਿੱਤਰ ਕੋਲ, ਵੀ ਬਹੁਤ ਹੀ ਮਾੜੇ ਹਾਲਾਤਾਂ 'ਚ ਲੈ ਕੇ ਆਏ ਸੀਗੇ।
ਜੀ। ਹੂੰ।
ਤੇ ਰੱਬ ਨੇ ਕਿਰਪਾ ਕੀਤੀ ਵਿਚਾਰੀ।
ਨਹੀਂ, ਕਿਵੇਂ ਜਦੋਂ ਤੁਸੀਂ ਲੈ ਕੇ ਆਏ ਹੋ, ਤੁਸੀਂ ਮੰਨ ਲਓ ਉੱਥੇ ਪਹਿਲਾਂ ਵੀ ਜਾਂਦੇ ਰਹਿੰਦੇ ਸੀਗੇ ਜਾਂ ਕਿਵੇਂ?
ਹੂੰ। ਅਸੀਂ ਉੱਥੇ ਮੱਝਾਂ ਲੈ ਕੇ ਜਾਂਦੇ ਰਹਿੰਦੇ ਸੀ, ਉੱਥੇ ਇਹ ਡੈਰੀ 'ਚ ਖੜੀ ਸੀਗੀ ਤੇ ਉਹ ਆਪਣੇ ਯਾਰ ਮਿੱਤਰ ਕੋਲ।
ਹਾਂ, ਠੀਕ ਹੈ ਜੀ।
ਤੇ ਮੈਂ ਉਹਨੂੰ ਦੋ ਪਹਿਲਾਂ ਵੀ ਮੇਰੇ ਡੈਡੀ ਗਏ ਸੀ, ਉਹਨਾਂ ਨੇ ਕਿਹਾ ਵੀ ਸਾਨੂੰ ਘੋੜੀ ਪਹਿਲਾਂ ਇੱਕ ਦੋ ਵਾਰ, ਉਹ ਕਹਿੰਦਾ ਮੈਂ ਨਹੀਂ ਦੇਣੀ।
ਜੀ। ਹੂੰ
ਫਿਰ ਉਹਨੇ ਸੋਚਿਆ ਵੀ ਚੱਲ ਸੇਵਾ ਹੋ ਜੂਗੀ, ਉਹਨੇ ਵੀ ਵਿਚਾਰੇ ਨੇ ਸਾਨੂੰ ਕਹਿੰਦਾ ਲੈ ਜਾਓ, ਉਹਨੇ ਕੋਈ ਸਾਥੋਂ ਰੁਪਈਆ ਨਹੀਂ ਲਿਆ।
ਹੂੰ ਜੀ।
ਤੇ ਅਸੀਂ ਘੋੜੀ ਘਰ ਲਿਆਏ। ਅਸੀਂ ਵੀ ਐਂ ਲੈ ਕੇ ਆਏ ਸੀ ਵੀ ਚਲੋ ਸੇਵਾ ਆ ਗਈ, ਸੈੱਟ ਹੋ ਜੂਗੀ।
ਹੂੰ। ਜਦੋਂ ਤੁਸੀਂ ਇੱਥੇ ਲੈ ਕੇ ਆਏ ਹੋ, ਤੁਹਾਨੂੰ ਐ ਨਹੀਂ ਲੱਗਿਆ ਵੀ ਆਪਾਂ ਯਾਰ ਕਿਉਂ ਲੈ ਕੇ ਆਂਦਾ, ਜਾਂ ਐ ਮਹਿਸੂਸ ਨਹੀਂ ਹੋਇਆ?
ਆਪ ਨੂੰ ਤਾਂ ਨਹੀਂ ਮਹਿਸੂਸ ਹੋਇਆ, ਪਰ ਲੋਕਾਂ ਨੇ ਕਰਨ ਲਾਤਾ ਸੀ। ਮੈਨੂੰ ਬਹੁਤ ਨੇ ਕਿਹਾ ਵੀ ਇਹ ਕਿੱਧਰੋਂ ਲਿਆਏ ਤੁਸੀਂ, ਗਧੀ ਕਿਹਾ, ਹੋਰ ਬਥੇਰਾ ਮਜ਼ਾਕ ਬਣਾਇਆ।
ਹਾਂ ਹਾਂ ਜੀ।
ਪਰ ਜਦੋਂ ਲੋਕਾਂ ਨੇ ਕਿਹਾ, ਸਾਨੂੰ ਐਂ ਜੇ ਲੱਗਿਆ ਇੱਕ ਦੋ ਵਾਰ ਵੀ ਯਾਰ ਪੰਗਾ ਲੈ ਲਿਆ, ਪਰ ਜਦੋਂ ਹੌਲੀ ਹੌਲੀ ਸੇਵਾ ਕੀਤੀ ਵਿਚਾਰੀ ਨੇ ਰੰਗ ਭਾਗ ਲਾਤੇ।
ਹੂੰ। ਹੂੰ।
ਹੂੰ, ਲੱਤਾਂ ਲੁੱਤਾਂ ਮੁੜੀਆਂ ਹੋਈਆਂ, ਹੁਣ ਵੀ ਲੱਤਾਂ ਦਾ ਇਹਦੀਆਂ ਹੁਣ ਬੈਂਡ ਪੈ ਚੁੱਕੇ ਲੱਤਾਂ 'ਚ।
ਹੂੰ।
ਅਤੇ ਆਪਣਾ ਜ਼ਖਮ ਜ਼ੁਖਮ ਬਹੁਤ ਸੀਗੇ ਪਹਿਲਾਂ ਇਹਦੇ ਵੱਡੇ ਵੱਡੇ, ਹੁਣ ਵੀ ਦਾਗ ਪਏ ਆ ਜ਼ਖਮਾਂ ਦੇ ਹਲੇ।
ਜੀ। ਹੂੰ।
ਹਾਂ, ਹੁਣ ਬ- ਪਰ ਐਂ ਵੀ ਬੈਟਰ ਕੰਡੀਸ਼ਨ ਆ ਪੂਰੀ ਘੋੜੀ ਦੀ, ਪਹਿਲਾਂ ਬਹੁਤ ਚੱਕ ਹੀ ਲਿਆਂਦੀ ਸੀ ਐਂ ਸਮਝ ਲਓ।
ਬਈ ਇਹ ਜਮਾਂਦਰੂ ਸੀਗੀ ਜੇ ਆਪਾਂ ਇਹਦੀ ਗੱਲ ਕਰੀਏ ਤਾਂ ਜਿਹੜੀਆਂ ਇਹਦੀਆਂ ਲੱਤਾਂ ਨੇ?
ਇਹ ਹੁਣ ਇਹ 'ਚ ਆਪਾਂ ਬਾਈ ਕੁਛ ਕਹਿ ਨਹੀਂ ਸਕਦੇ ਵੀ ਜਮਾਂਦਰੂ ਸੀ ਜਾਂ ਵੀ ਉੱਥੇ ਹੋ ਗਈਆਂ, ਇਹਦਾ ਤਾਂ ਆਪਾਂ ਹੁਣ ਕੁਛ ਕਹਿ ਨਹੀਂ ਸਕਦੇ, ਕਿਉਂ ਆਪਾਂ ਤਾਂ ਨਾ ਹੀ ਉਹਨੇ ਦੱਸਿਆ ਕੁਛ, ਨਾ ਹੀ ਆਪਾਂ ਪੁੱਛਿਆ ਵਿਚਾਰੇ ਤੋਂ।
ਹੂੰ। ਹੂੰ। ਤੁਸੀਂ ਤਾਂ ਇੱਕ ਸੇਵਾ ਭਾਵਨਾ ਦੇ ਨਾਲ ਲੈ ਕੇ ਆਏ ਹੋ ਤੁਸੀਂ ਇੱਥੇ, ਜਿਵੇਂ ਆਪਾਂ ਕਹਿ ਦਈਏ ਤਰਸਯੋਗ ਹਾਲਾਤਾਂ ਦੇ ਵਿੱਚ ਲੈ ਕੇ ਆਏ ਹੋ ਤੁਸੀਂ ਇੱਥੇ।
ਹਾਂ ਹਾਂ, ਤਰਸਯੋਗ, ਹਾਂ ਹਾਂ। ਬਾਕੀ ਅਸੀਂ ਸੇਵਾ ਕਰਨ ਵਾਲੇ ਕੌਣ ਹੁੰਦੇ ਆ, ਕਰਮ ਵਾਲੀਆਂ ਸੇਵਾ ਕਰਦੀਆਂ ਹਰਿਆਂ ਦੀਆਂ।
ਬਿਲਕੁਲ ਜੀ, ਹਾਂ। ਜ਼ਿਆਦਾਤਰ ਸੁਣਨ ਚ ਆਉਂਦਾ ਵੀ ਆਪਾਂ ਕਹਾਵਤ ਜ਼ਰੂਰ ਸੁਣੀ ਆ, ਸਾਰਿਆਂ ਨੇ ਸੁਣੀ ਆ ਵੀ ਸੇਵਾ ਨੂੰ ਮੇਵਾ ਲੱਗਦਾ ਹੁੰਦਾ।
ਹਾਂਜੀ ਬਾਈ,
ਆਪਾਂ ਜੇ ਮੇਵੇ ਦੀ ਗੱਲ ਕਰੀਏ ਤਾਂ ਉਹ ਮੇਵਾ ਕਿਵੇਂ ਲੱਗਿਆ ਬਾਈ, ਸਾਰੇ ਦੋਸਤਾਂ ਨੂੰ ਦੱਸੋ ਆਪਣੇ।
ਅਸੀਂ ਡਾਕਟਰ ਬੁਲਾਇਆ ਸੀਗਾ।
ਜੀ।
ਅਸੀਂ ਜਦੋਂ ਲਾ ਲਓ ਸਾਡੇ ਕੋਲ ਦੋ ਤਿੰਨ ਮਹੀਨੇ ਹੋ ਗਏ ਸੀ ਆਈ ਨੂੰ, ਅਤੇ ਸਾਨੂੰ ਕਿਸੇ ਬੰਦੇ ਨੇ ਕਿਹਾ ਸੀਗਾ, ਯਾਰ ਮਿੱਤਰ ਨੇ, ਕਹਿੰਦਾ ਤੁਸੀਂ ਚੈੱਕ ਕਰਾਓ, ਕੀ ਪਤਾ ਤੁਸੀਂ ਸੇਵਾ ਤਾਂ ਕਰ ਹੀ ਰਹੇ ਹੋ, ਕੀ ਪਤਾ ਤੁਹਾਡੇ ਕੋਈ ਬੁੱਝਾ ਲਾ ਦੇ ਘਰੇ।
ਜੀ। ਹੂੰ। ਹੂੰ। ਜੀ।
ਸਾਨੂੰ ਵੀ ਇੱਦਾਂ ਸੀਗਾ, ਅਸੀਂ ਡਾਕਟਰ ਬੁਲਾਇਆ, ਡਾਕਟਰ ਬਾਈ ਲਖਵਿੰਦਰ ਮਹਿਮਣ ਵਾਲਾ, ਅਤੇ ਉਹਨੇ ਜਦੋਂ ਚੈੱਕ ਕੀਤੀ ਉਹ ਕਹਿੰਦਾ ਮੈਂ ਦਵਾਈ ਭਰ ਦਿੰਦਾ, ਘੋੜੀ ਤੁਹਾਡੀ ਰਹੂਗੀ, ਬੇ ਬੇਟੈਨਸ਼ਨ ਹੋ ਜਾਓ।
ਜੀ। ਹੂੰ। ਜੀ।
ਸਾਨੂੰ ਵੀ ਖੁਸ਼ੀ ਹੋਈ, ਦਵਾਈ ਭਰਾਈ ਅਤੇ ਉਦੋਂ ਬਾਅਦ ਕ੍ਰੋਸ ਕਰਾਤੀ ਅਤੇ ਆਪਣਾ ਘੋੜੀ ਸਾਡੀ ਕਰਮਾਂ ਨਾਲ ਗੱਭਣ ਰਹਿ ਗਈ।
ਜੀ। ਹੂੰ। ਹੂੰ। ਜੀ।
ਅਤੇ ਘੋੜੀ ਨੇ ਬਛੇਰੀ ਦਿੱਤੀ ਅਤੇ ਫਿਰ ਉਹ ਬਛੇਰੀ ਅਸੀਂ ਪਹਿਲੇ ਸੂਏ ਵਾਲੀ ਵੇਚ ਦਿੱਤੀ ਸੀਗੀ।
ਹੂੰ।
ਉਦੋਂ ਬਾਅਦ ਸਿਲੇ 'ਚ ਦੂਸਰੀ ਵਾਰ ਗੱਭਣ ਕਰਾਤੀ, ਦੂਸਰੀ ਵਾਰ ਵੀ ਕਰਮ ਵਾਲੀ ਨੇ ਬਛੇਰੀ ਦਿੱਤੀ ਅਤੇ ਹੁਣ ਤੀਸਰੀ ਵਾਰ ਪਾਦਮ ਤੋਂ ਬਛੇਰਾ ਦਿੱਤਾ, ਚੌਥੀ ਵਾਰ ਮੇਟ ਕਰਾਈ ਹੋਈ ਹੈ।
ਜੀ। ਹੂੰ।
ਅਤੇ ਸਾਨੂੰ ਤਾਂ ਇੱਦਾਂ ਸੀਗਾ ਵੀ ਇਕੱਲੀ ਸੇਵਾ ਹੋ ਜੇ, ਕੀ ਪਤਾ ਇਹਦਾ, ਅਤੇ ਵੀ ਚੱਲ ਆਪਾਂ ਤਾਂ ਸੇਵਾ ਹੀ ਕਰਨੀ ਆ।
ਹੂੰ। ਪਰਮਾਤਮਾ ਉਹਨਾਂ ਨੂੰ ਬਖਸ਼ਦਾ ਜਿਨ੍ਹਾਂ ਤੇ ਬਹੁਤ ਵੱਡੀ ਮਿਹਰ ਹੁੰਦੀ ਹੈ ਪਰਮਾਤਮਾ ਦੀ।
ਸਭ ਤੋਂ ਵੱਧ ਮਿਹਰ ਕ- ਪਰਮਾਤਮਾ ਜਿਹਤੇ ਕਰਦਾ, ਕਹਿੰਦੇ ਉਹਦੇ ਘਰੇ ਘੋੜੀ ਦਿੰਦਾ।
ਬਿਲਕੁਲ ਜੀ, ਬਿਲਕੁਲ।
ਹਾਂ ਜੀ, ਅਤੇ ਇਹਨੇ ਕਰਮ ਵਾਲੀ ਨੇ ਵਿਚਾਰੀ ਨੇ ਸਾਡੇ ਤਾਂ ਘਰੇ ਲਾ ਲਓ ਵੀ ਰੰਗ ਭਾਗ ਹੀ ਲਾਤੇ।
ਜੀ।
ਹਾਂ,
ਤੇ ਹੁਣ ਇਹਦੀ ਬਾਈ ਜੇ ਬਸ਼ੇਰੀ ਦੀ ਗੱਲ ਕਰੀਏ ਤਾਂ ਹੁਣ ਉਹ ਕਿੰਨੇ ਟਾਈਮ ਦੀ ਹੈਗੀ ਹੈ ਜੀ ਜਿਹੜੀ ਵੱਡੀ ਬਸ਼ੇਰੀ ਹੈ ਜੀ?
ਇਹਦੀ ਆਪਣੇ ਕੋਲ ਜਿਹੜੀ ਵੱਡੀ ਵਛੇਰੀ ਹੈ, ਇਹ ਦੂਸਰੇ ਸੂਏ ਦੀ ਇਹਦੀ ਆਪਣੇ ਕੋਲ ਉਹ ਹਲੇ ਗਿਆਰਾਂ ਮਹੀਨਿਆਂ ਤੋਂ ਦੋ ਕੁ ਦਿਨ ਉੱਤੇ ਆ, ਅਤੇ ਉਹ ਆਪਣਾ ਉਨਾਹਠ ਪਲੱਸ ਕੱਦ ਕਰ ਚੁੱਕੀ ਆ ਅਤੇ ਲੰਮੀ ਬੇਲ ਬੂਲ ਬਹੁਤ ਵਧੀਆ ਉਹਦੀ ਵਛੇਰੀ ਦੀ, ਵਧੀਆ।
ਹੂੰ। ਜੀ। ਠੀਕ ਹੈ ਜੀ। ਤੇ ਉਹਦਾ ਬਾਈ ਵੇਚਣ ਵੂਚਣ ਦਾ ਨਹੀਂ ਆਇਆ ਮਨ 'ਚ?
ਆ ਨਹੀਂ ਆਇਆ ਤਾਂ ਨਹੀਂ, ਪਰ ਬੰਦੇ ਆਏ ਸੀਗੇ ਪਹਿਲਾਂ। ਅਸੀਂ ਕਿਉਂਕਿ ਅਸੀਂ ਸਾਨੂੰ ਪਛਤਾਵਾ ਹੈਗਾ, ਪਹਿਲਾਂ ਅਸੀਂ ਇੱਕ ਵਛੇਰੀ ਦੀ ਪਹਿਲੇ ਸੂਏ ਦੀ ਸਾਨੂੰ ਉਦੋਂ ਨੌਲੇਜ ਨਹੀਂ ਸੀ ਇੰਨੀ, ਆਪਾਂ ਤਾਂ ਪਹਿਲਾਂ ਪਤਾ ਹੀ ਨਹੀਂ ਸੀ ਘੋੜੀਆਂ ਬਾਰੇ।
ਹੂੰ। ਜੀ।
ਪਹਿਲੀ ਜਿਹੜੀ ਪਹਿਲੀ ਵਛੇਰੀ ਸੀ ਅਸੀਂ ਲਾਲਚ 'ਚ ਆ ਕੇ ਉਹ ਵੇਚ ਬੈਠੇ, ਜਿਹੜੀ ਕੀਮਤ 'ਤੇ ਅਸੀਂ ਵੇਚੀ ਸੀ ਉਦੋਂ ਤਿੱਗਣੀ ਚੌਗਣੀ ਕੀਮਤ 'ਤੇ ਅੱਗੇ ਚਲੀ ਗਈ।
ਜੀ।
ਇੱਕ ਤਾਂ ਬੰਦੇ ਨੂੰ ਹੋ ਹੀ ਜਾਂਦਾ ਮਨ 'ਚ ਵੀ ਆਪਾਂ ਕਿੰਨ ਵੀ ਹੋਇਆ ਅਤੇ ਅੱਗੇ ਕੀ ਹੋਇਆ।
ਜੀ। ਹੂੰ।
ਇੱਕ ਐਂ ਮਨ ਦੁਖੀ ਹੋਇਆ ਵੀ ਯਾਰ ਵੀ ਇੰਨਾ ਚੰਗਾ ਘਰੇ ਜਾਨਵਰ ਸੀ, ਘਰੋਂ ਕੱਢਤਾ ਆਪਾਂ।
ਜੀ।
ਫਿਰ ਉਦੋਂ ਬਾਅਦ ਮੈਂ ਸੋਚ ਲਿਆ, ਮੈਂ ਕਿਹਾ ਹੁਣ ਇਹਦੇ ਜਾਨਵਰ ਵੇਚਣੇ ਨਹੀਂ। ਹੁਣ ਇਹ ਵਛੇਰੀ ਨੂੰ ਵੀ ਸਾਨੂੰ ਬਹੁਤ ਆਫਰਾਂ ਆਈਆਂ, ਆਪਾਂ ਪਰ ਦਿੰਦੇ ਨਹੀਂ, ਮੈਂ ਕਿਹਾ ਇਹ ਘਰੇ ਹੀ ਰਹੂਗੀ।
ਹੂੰ। ਬਾਈ ਜੇ ਆਪਾਂ ਗੱਲ ਕਰੀਏ ਤੁਹਾਡੇ ਵਰਗੇ ਨੌਜਵਾਨ ਨੇ ਜਿਹੜੇ, ਉਹ ਤਾਂ ਨਸ਼ਿਆਂ ਦੇ ਵਿੱਚ ਬਹੁਤ ਜ਼ਿਆਦਾ ਮੰਨ ਲਓ ਗ੍ਰਸਤ ਹੋਏ ਹੋਏ ਨੇ, ਵੀ ਤੁਹਾਡਾ ਮਨ ਕਿਵੇਂ ਇਹ ਲਾਈਨ ਦੇ ਵਿੱਚ ਜਾਂ ਆਪਾਂ ਮੱਝਾਂ ਦੇ ਵਪਾਰ ਦੇ ਵਿੱਚ ਗੱਲ ਕਰੀਏ, ਕਿਵੇਂ ਆਇਆ ਤੁਹਾਡੇ ਮਨ 'ਚ, ਕਿਵੇਂ ਵਿਚਾਰ ਇਦਾਂ ਦਾ ਪੈਦਾ ਹੋਇਆ?
ਮੱਝਾਂ ਤਾਂ ਸਾਡੇ ਪਹਿਲਾਂ ਤੋਂ ਹੀ ਲਾ ਲਓ ਕਰਦੇ ਆ, ਮੱਝਾਂ ਦਾ ਵਪਾਰ ਤਾਂ ਪਹਿਲਾਂ ਤੋਂ ਹੀ ਚੱਲਦਾ।
ਜੀ। ਹੂੰ।
ਬਾਕੀ ਉਹਦਾ ਕਰਕੇ ਤਾਂ, ਤੇ ਦੂਸਰੀ ਇਹਦੀ ਗੱਲ ਰਹਿ ਗਈ, ਇਹਨੇ ਜਦੋਂ ਘਰੇ ਲਾ ਲਓ ਬਸ਼ੇਰੀਆਂ ਆਈਆਂ ਤਾਂ ਆਪਣਾ ਦਿਲਚਸਪੀ ਵਧ ਜਾਂਦੀ ਹੈ ਬੰਦੇ ਦੀ, ਕਿਉਂਕਿ ਜਦੋਂ ਆਪਾਂ ਨੂੰ ਕੋਈ ਲਾ ਲਓ ਉਹ 'ਚੋਂ ਪ੍ਰੋਫਿਟ ਦਿਖੇ ਜਾਂ ਲਾ ਲਓ ਵੀ ਆਪਾਂ ਨੂੰ ਐਂ ਲੱਗੇ ਵੀ ਆਪਣੇ ਵਾਧਾ ਹੋ ਰਿਹਾ ਹੈਗਾ, ਫਿਰ ਬੰਦਾ ਆਟੋਮੈਟਿਕ ਉਹ ਕੰਮ ਵਰ ਜਾਂਦਾ।
ਹੂੰ। ਹੂੰ। ਜੀ। ਹੂੰ।
ਤੇ ਇਸ ਬਸ ਇਹ ਵਿਸ਼ੇ ਘੋੜੀ ਨੇ ਲਾ ਲਓ ਜੀ ਲੱਗਣ ਲਾ ਤਾ, ਜਦੋਂ ਬੱਚੇ ਆਏ ਫਿਰ ਉਹ ਤਿਆਰ ਕੀਤੇ, ਇੱਦਾਂ ਹੀ ਬਸ ਇਹ 'ਚ ਦਿਲਚਸਪੀ ਵਧ ਗਈ ਕੰਮ 'ਚ ਜੀ।
ਠੀਕ ਹੈ ਜੀ।
ਹਾਂਜੀ।
ਤੇ ਬਾਪੂ ਜੀ ਆਪਣੇ ਨਾਲ ਮੌਜੂਦ ਨੇ, ਇਹਨਾਂ ਨਾਲ ਗੱਲਬਾਤ ਕਰੀਏ ਤਾਂ ਬਾਪੂ ਜੀ ਇੱਥੇ ਆ ਜਾਓ ਤੁਸੀਂ।
ਆ ਜਾਓ।
ਤਾਂ ਦੋਸਤੋ ਆਪਾਂ ਬਾਪੂ ਜੀ ਨਾਲ ਮਿਲਾਉਂਦੇ ਹਾਂ, ਜੋ ਨੌਜਵਾਨ ਨੇ ਜਿਹੜੇ ਆਪਣੇ ਨਾਲ ਜਿਨ੍ਹਾਂ ਨਾਲ ਤੁਹਾਡੀ ਮੁਲਾਕਾਤ ਕਰਵਾਈ ਆ, ਉਹਨਾਂ ਦੇ ਫਾਦਰ ਸਾਹਿਬ ਨੇ। ਵੀ ਬਾਪੂ ਜੀ, ਜੇ ਆਪਾਂ ਗੱਲ ਕਰੀਏ ਤਾਂ ਜੇ ਕਿਸੇ ਨੇ ਸ਼ੁਰੂਆਤ ਕਰਨੀ ਆ ਇੱਕ ਘੋੜਿਆਂ ਦੇ ਵਿੱਚ, ਤੁਹਾਡਾ ਐਕਸਪੀਰੀਅੰਸ ਕਿਹੋ ਜਿਹਾ ਰਿਹਾ ਵੀ ਤੂੰ ਕਿੱਥੋਂ ਤੋਂ ਸਟਾਰਟਿੰਗ ਕਰਨੀ ਚਾਹੀਦੀ ਹੈ?
ਹੂੰ ਹੂੰ ਸਵਾਂਦ ਘੋੜੀ ਲਓ, ਕੋਈ ਗੱਲ ਨਹੀਂ, ਲੱਸੀ ਲੈ ਲਓ, ਚਿੰਨੀ ਹੈ, ਉਮਰ ਨਾ ਵੱਡੀ ਹੋਵੇ ਉਹਦੀ, ਉਹ ਲੱਸੀ ਲੈ ਲਓ, ਸਵਾਂਦ ਘੋੜੀ ਲਓ, ਕੋਈ ਕਹੇ ਜੀ ਲੈ ਲਓ, ਮਾਰਵਾੜੀ ਲੈ ਲਓ, ਨੁਗਰੀ ਲੈ ਲਓ, ਜਿਹੜਾ ਮਨ ਚਾਹੇ ਉਹ ਲੈ ਲਓ, ਪਰ ਲਓ ਘੋੜੀ ਸੂਇਆਂ ਚ ਲਓ।
ਜੀ। ਹੂੰ। ਜੀ। ਹੂੰ। ਜੀ।
ਜ਼ਿਆਦਾ ਐਂ ਤਾਂ ਹੋਵੇ ਨਾ ਵੀ ਮੌਲੀ ਹੋਵੇ ਤੀਹ ਸਾਲ ਦੀ, ਉਹ ਤਾਂ ਕਿੱਥੋਂ ਬੱਚੇ ਪੈਦਾ ਕਰ ਦੂ ਹੈਂ।
ਹੂੰ।
ਕੋਈ ਲੱਸੀ ਲਾਵੀਂ ਘੋੜੀ ਲੈ ਲਓ, ਬਸ਼ੇਰੀਆਂ ਨਾਲ ਘੋੜੀ ਮੂਹਰੇ।
ਠੀਕ ਹੈ।
ਜੇ ਕੋਈ ਬੰਦਾ ਦਸ ਕਿੱਲੇ ਵਾਹਣ ਲੈਂਦਾ ਠੇਕੇ ਤੇ, ਠੀਕ ਹੈ, ਦਸ ਲੈ ਲੈ, ਪੰਦਰਾਂ ਲੈ ਲੈ, ਦੋ ਘੋੜੀਆਂ ਸਬਾਂਦ ਲੈ ਕੇ ਘਰੇ ਬੱਚੇ ਪੈਦਾ ਕਰ ਕਰ ਵੇਚੀ ਜਾਏ, ਮੂਹਰੇ ਜਾਓ।
ਜੀ। ਹੂੰ। ਹੂੰ।
ਮੈਂ ਘਰ ਦਾ ਘਰ ਨਾ ਸੇਵਾ ਦੀ ਸੇਵਾ, ਜਾਂ ਬਾਕੀ ਦਸ ਕਿੱਲੇ ਠੇਕੇ ਤੋਂ ਉਹਦੇ ਚ ਕੀ ਹੈ?
ਜੀ। ਜੀ।
ਇਹ ਚੀਜ਼ਾਂ ਮੂਹਰੇ ਪਸ਼ੂ ਕੱਟੀਆਂ ਮੂਹਰੇ ਨੂੰ ਪਾਲਣ।
ਜ਼ਮੀਨ ਦਾ ਠੇਕਾ ਵੀ ਬਹੁਤ ਜ਼ਿਆਦਾ ਹੋਇਆ ਹੋਇਆ।
ਹਾਂ, ਸਾਡੇ ਹੁਣ ਨੱਬੇ ਹਜ਼ਾਰ ਨੂੰ ਹੋ ਗਿਆ ਜੀ, ਕੀ ਕੱਢੋਗੇ ਕੋਈ ਲੈ ਕੇ? ਸੇਨੇ ਦੇ ਕਰਮ ਆਏ ਨੇ ਸਾਡੇ ਬੁੱਝੇ ਲਾਏ, ਨਾ ਤਾਂ ਇਹਨੂੰ ਵੇਚਣਾ ਤੇ ਨਾ ਹੀ ਕੋਈ ਇਹਦੇ ਬੱਚੇ ਵੀ ਗਾਹਾਂ ਜਿੰਨੇ ਹੋਏ ਪੰਜ ਹੋਣ ਚਾਰ ਹੋਣ, ਬਸ ਇਹਦੇ ਘਰੇ ਹੀ ਇਹਦਾ ਫਾਰਮ ਤਿਆਰ ਕਰਾਂਗੇ, ਇਹਦਾ ਨਾਮ ਵੀ ਰੱਖਾਂਗੇ ਫਾਰਮ ਦਾ ਕੋਈ ਇਹਦੇ ਨਾਂ ਤੇ।
ਹੂੰ। ਜੀ। ਜੀ। ਹੂੰ। ਜੀ। ਜੀ।
ਤੇ ਉਹ ਅਸੀਂ ਤਾਂ ਇਹਨੂੰ ਅਸਲ ਤਾਂ ਮੈਨੂੰ ਕੋਈ ਘੋੜਾ ਘਾੜਾ ਦਾ ਆਪਾਂ ਨੂੰ ਚੱਸ ਨਹੀਂ।
ਜੀ।
ਮੈਂ ਤਾਂ ਇਹਦੇ ਜਦੋਂ ਦੇਖਿਆ ਖਾਲੀ 'ਚ ਖੜੇ, ਮੈਂ ਮੇਰੇ ਦੂਜੇ ਨਾਲ ਦੇ ਨੂੰ ਆਖਿਆ, ਮੈਂ ਕਿਹਾ ਯਾਰ ਘੋੜੀ ਔਖੀ ਹੈ।
ਹੂੰ। ਜੀ। ਹੂੰ।
ਉਹ ਕਹਿੰਦਾ ਆਏ ਆ। ਮੈਂ ਇੱਕ ਦਿਨ ਉਹਨੂੰ ਆਖਿਆ ਮੈਂ ਦੇ ਲਾ, ਕਹਿੰਦਾ ਨਹੀਂ ਨਹੀਂ ਇਹ ਤਾਂ ਫਲਾਨਾ ਆ, ਫੇਰ ਦਿਓ।
ਹੂੰ।
ਦੂਜੇ ਦਿਨ ਚੜਾਤੀ ਉਹਨੇ ਆਪ ਹੀ, ਤੇ ਵਿਚਾਰੀ ਨੇ ਇੱਕ ਜੰਪ ਤੇ ਹੀ ਰਹਿੰਦੀ ਹੈ।
ਜੀ।
ਦੇਖੋ ਇਹ ਦੇਖੋ ਤੇ ਅਗਲਾ ਦੋ ਦੋ ਦਿਨ ਲਈ ਫਿਰਦਾ ਘੋੜਿਆਂ ਕੋਲੇ, ਇੱਕ ਜੰਪ ਦੇਣਾ ਪੈਂਦਾ।
ਜੀ। ਹਾਂਜੀ।
ਕੋਈ ਘੋੜੇ ਦੀ ਬਾਈ ਇੱਕ ਮੈਂ ਤਾਂ ਦੱਸਦਾ, ਕੋਈ ਠੀਕ ਆਪਾਂ ਕਹੇ ਨਾ ਫਲਾਨੇ ਦਾ ਬੱਚਾ ਤੇ ਉਹ ਕਹਿੰਦਾ ਨਹੀਂ, ਇਹ ਕੀ ਪਤਾ ਕਿਹਦੀ ਹੈ।
ਹੂੰ। ਹੂੰ।
ਇਹਦੇ ਬੱਚਾ ਦੇਖੋ ਸਾਡੇ ਪਿੰਡਾਂ ਵਿੱਕੀ ਦਾ ਘੋੜੇ ਦਾ, ਦੇਖੋ ਕਿੰਨੀ ਚੰਗੀ ਬਸ਼ੇਰੀ ਹੈ।
ਹੂੰ। ਬਿਲਕੁਲ, ਬਹੁਤ ਸੋਹਣੀ।
ਇਹ ਕੋਈ ਆਏ ਨਹੀਂ ਹੁੰਦਾ ਫਲਾਨਾ, ਇੱਕ ਤਾਂ ਇੱਕ ਬਸ ਠੀਕ ਹੈ, ਸਿਫਾਰਸ਼ਾਂ ਪਾਈ ਜਾਂਦੇ ਉਹ ਫਲਾਨਾ ਨੌ ਵਰਨਾ ਆਏ ਹੈ, ਪਰ ਜਿੰਨੀ ਸੇਵਾ ਘੋੜੇ ਦੀ ਹੁੰਦੀ ਹੈ ਨੌ ਨਹੀਂ ਚਮਕਾ ਦੂ
ਜੀ। ਬਿਲਕੁਲ, ਜੇ ਆਪਾਂ ਗੱਲ ਕਰੀਏ ਤਾਂ ਪਰਮਾਤਮਾ ਨੇ ਮੇਵਾ ਆਪਣੇ ਆਪ ਹੀ ਲਾ ਲੈਣਾ ਜੇ ਆਪਣੀ ਨੀਤ ਸਿੱਧੀ ਹੈ, ਜਿਵੇਂ ਆਪਾਂ ਕਹਿ ਦਈਏ।
ਬਸ। ਇਹਦੀ ਸੇਵਾ ਦੱਬ ਕੇ ਕਰੀ ਜਾਓ, ਮੈਂ ਗਾਰੰਟੀ ਕਰਦਾ ਦੁੱਗਣੇ ਚੌਗਣੇ ਦੇ ਕੇ ਜਾਊ ਇਹ।
ਜੀ। ਹੂੰ। ਹੂੰ।
ਕੋਈ ਇਹਦਾ ਭੌਰੀਆਂ ਦਾ ਨਹੀਂ, ਮੈਨੂੰ ਤਾਂ ਗਦਾੜੇ ਵਾਲੀ ਲਿਆ ਦਿਓ ਜਮਾਂ।
ਜੀ। ਹੂੰ।
ਜੇ ਕੋਈ ਕਹਿੰਦਾ ਨਾ ਵੀ ਆਕੜੀ ਦੋ ਲਿਆ ਦਿਓ ਮੈਂ ਸੇਵਾ ਕਰੂੰ, ਤੁਹਾਨੂੰ ਆਪ ਹੀ ਪਤਾ ਲੱਗ ਜੂ।
ਹੋ ਜੀ, ਆਪਾਂ ਚੰਗੀ ਨੀਤ ਨਾਲ ਸੇਵਾ ਕਰਦੇ ਹਾਂ ਤਾਂ ਉਹਦਾ ਫਲ ਮਿਲਦਾ, ਪਰਮਾਤਮਾ ਉਹਦਾ ਫਲ ਦਿੰਦਾ।
ਹਾਂ, ਹੁਣ ਆਇਆ ਤਾਂ ਜੀ ਸਾਡੇ ਇੱਕ ਗਾਂ ਹੈ, ਕੇਰਾਂ ਸੂਈ ਹੈ, ਉਹ ਖੜੀ ਜਾ ਕੇ ਸਾਰੇ ਪਿੰਡ ਨੂੰ ਪਤਾ।
ਜੀ ਜੀ ਜੀ।
ਕੋਈ ਕਹਿੰਦਾ ਤੂੰ ਛੱਡ ਦੇ, ਜਿਹੜਾ ਆਉਂਦਾ ਛੱਡ ਦਿਓ, ਮਾਂ ਤੁਹਾਡਾ ਹੀ ਖਾਂਦੀ ਹੈ।
ਹੂੰ।
ਨਾਲ ਦਾ ਉਹਨੂੰ ਪੰਜ ਛੇ ਕਿਲੋ ਦਾਣਾ ਮਿਲਣਾ ਰੋਜ਼ ਦਾ। ਵਿੱਚ ਬੰਦੇ ਕੀ ਕਹਿੰਦਾ ਲਗਾ ਬਲਦ ਵੀ ਛੱਡ ਦਿੰਦੇ ਕੰਮ ਲੈ ਕੇ, ਅਸੀਂ ਗਾਂ ਨਹੀਂ ਛੱਡੀ ਨਾ ਇੱਕ ਸੂਆ ਦੁੱਧ ਦਿੱਤਾ, ਉਹ ਖੜੀ ਅੰਦਰ।
ਜੀ ਜੀ।
ਮਹਾਰਾਜ ਦੇਖਦਾ ਵੀ ਹੈ, ਫੇਰ ਹੀ ਜਾ ਕੇ ਵਾਧਾ ਹੁੰਦਾ। ਜੇ ਹੁਣ ਇੱਥੇ ਆ ਕੇ ਇਹਨੂੰ ਪਾਓ ਨਾ, ਕੱਖ ਨਾ ਪਾਓ, ਲਿਆ ਕੇ ਬੰਨ੍ਹਦੀ, ਉਹਨਾਂ ਦੀ ਸਾਰਾ ਟੱਬਰ ਦੀ ਪੂਰੀ ਉਹ ਕਰਦੇ ਆ ਦੇਖਭਾਲ ਵੀ ਸੇਵਾ ਕਰੋ ਭਾਈ, ਚੰਗਾ ਸਾਰਾ ਕੁਝ ਮਿਲ ਜੂਗਾ, ਸੇਵਾ ਨਾ ਹੀ ਹੈ।
ਬਿਲਕੁਲ ਜੀ,
ਬਾਕੀ ਬਈ ਆਪਾਂ ਸੇਵਾ ਕਰਨ ਵਾਲੇ ਵੀ ਕੌਣ ਹੁੰਨੇ ਆ? ਇਹੀ ਆਪਣੀ ਸੇਵਾ ਕਰਦੀਆਂ ਕਰਮ ਵਾਲੀਆਂ, ਇਹਨਾਂ ਦੇ ਦਿੱਤੇ ਹੀ ਖਾਂਦੇ ਆ ਯਾਰ, ਫੇਰ ਹੀ ਇਹਨਾਂ ਦੀ ਸੇਵਾ ਕਰਾਂਗੇ ਜੇ ਇਹ ਦੇਣਗੀਆਂ।
ਬਿਲਕੁਲ ਜੀ, ਬਿਲਕੁਲ ਜੀ ਜੀ।
ਠੀਕ ਆ, ਇਹ ਇਹ ਦਿੰਦੀਆਂ ਨੇ ਆਪਾਂ ਨੂੰ ਕਰਮ ਵਾਲੀਆਂ, ਫੇਰ ਹੀ ਇਹਨਾਂ ਦੀ ਸੇਵਾ ਆਪਾਂ ਤੋਂ ਹੁੰਦੀ ਨਹੀਂ, ਆਪਾਂ ਕੌਣ ਹੁੰਨੇ ਇਹਨਾਂ ਦੀ ਸੇਵਾ ਕਰਨ ਵਾਲੇ?
ਫੇਰ ਹੀ ਕਰ ਸਕਦੇ। ਬਿਲਕੁਲ ਜੀ। ਤੇ ਬਾਪੂ ਜੀ ਆਪਾਂ ਘੋੜੀ ਦੇਖੀਏ ਜੀ, ਫਿਰ ਆਪਾਂ ਦਿਖਾਈਏ ਆਪਾਂ ਦੋਸਤਾਂ ਨੂੰ।
ਹਾਂ ਹਾਂ ਚਲੋ ਦਿਖਾਉਣੇ ਦਿਖਾਉਣੇ ਸਾਰੇ ਤੁਹਾਡੇ ਮਦਰੇ ਬਣਾਈ ਸਾਰੇ ਦੇਖ ਲੈਣਗੇ ਇਹਨੂੰ।
ਹਾਂਜੀ ਹਾਂਜੀ। ਦੋਸਤੋ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਤਸਵੀਰਾਂ ਜਿਹੜੀ ਘੋੜੀ ਬਾਪੂ ਜੀ ਨੇ ਲੈ ਕੇ ਆਂਦੀ ਆ, ਕੀ ਹਾਲਾਤ ਨੇ ਉਹਦੇ ਤੇ ਪਹਿਲਾਂ ਕੀ ਹਾਲਾਤ ਸੀ, ਉਹ ਵੀ ਆਪਾਂ ਇਹਦੇ ਵਿੱਚ ਤਸਵੀਰਾਂ ਲਾਉਣ ਦੀ ਕੋਸ਼ਿਸ਼ ਕਰਾਂਗੇ ਵੀ ਆਪਾਂ ਤੁਹਾਨੂੰ ਤਸਵੀਰਾਂ ਦਿਖਾ ਦਈਏ। ਆਓ ਆਪਾਂ ਬਾਪੂ ਜੀ ਦੇਖੀਏ ਫਿਰ, ਆ ਜਾਓ।
ਚਲੋ ਜੀ।
ਹਾਂਜੀ ਵੀਰੇ, ਜੇ ਆਪਾਂ ਗੱਲ ਕਰੀਏ ਤਾਂ ਇਹ ਕਿੰਨੇ ਸੂਏ ਦੀ ਹੈਗੀ ਆ ਇਹ?
ਇਹ ਦੂਸਰੇ ਸੂਏ ਦੀ ਬਸ਼ੇਰੀ ਹੈ ਜੀ ਇਹਦੀ, ਇਹ ਉਨਾਹਠ ਸੱਠ ਦੇ ਲਵੀ ਕੱਦ ਹੋ ਚੁੱਕਿਆ, ਉਨਾਹਠ ਤੋਂ ਟੱਪ ਗਿਆ ਇਹਦਾ।
ਠੀਕ ਹੈ ਜੀ। ਤੇ ਜਿਹੜੀ ਉਹ ਘੋੜੀ ਦੀ ਗੱਲ ਕਰਦੇ ਸੀ ਆਪਾਂ, ਉਹ ਪਿੱਛੇ ਜਿਹੜੀ ਉਹ ਘੋੜੀ ਆ?
ਹਾਂ, ਉਹ ਘੋੜੀ ਹੈ ਜੀ, ਉਹਦਾ ਨਾਲ ਬਸ਼ੇਰਾ ਹੈਗਾ ਪਦਮ ਦਾ ਉਹਦੇ, ਤੇ ਇਹ ਬਸ਼ੇਰੀ ਦੂਸਰੇ ਸੂਏ ਦੀ ਹੈ।
ਜੀ। ਹਾਂਜੀ।
ਤੇ ਆਪਣੇ ਪਿੰਡ ਜਿਹੜਾ ਬਾਈ ਵਿੱਕੀ ਕੋਲ ਘੋੜਾ ਹੈਗਾ, ਉਹਦੀ ਕੋਲ ਬਸ਼ੇਰੀ ਹੈ ਇਹ, ਤੇ ਇਹ ਉਨਾਹਠ ਪਲੱਸ ਹੋ ਗਈ, ਸੱਠ ਹੀ ਹੋ ਚੁੱਕੀ ਹੈ, ਥੋੜੀ ਘਟਦੀ ਆ, ਤੇ ਗਿਆਰਾਂ ਮਹੀਨਿਆਂ ਤੋਂ ਦੋ ਦਿਨ ਉੱਤੇ ਹਲੇ ਇਹ।
ਜੀ ਜੀ। ਹੂੰ। ਜੀ। ਪਰਮਾਤਮਾ ਨੇ ਦੇਖੋ ਵੀ ਤੁਹਾਡੀ ਸੇਵਾ ਨੂੰ ਕਿੱਡਾ ਮੇਵਾ ਲਾਇਆ ਹਨਾ, ਵੀ ਕਿੰਨੀ ਸੋਹਣੀ ਬਸ਼ੇਰੀ ਝੋਲੀ ਪਾਈ ਆ ਪਰਮਾਤਮਾ ਨੇ ਤੁਹਾਡੇ।
ਹਾਂਜੀ ਬਾਈ, ਹਾਂਜੀ ਬਾਈ। ਇੱਕ ਬਸ਼ੇਰਾ ਬਾਈ ਪਦਮ ਦਾ।
ਅੱਛਾ ਜੀ, ਹੋਰ ਵੀ ਬੱਚਾ ਉਹਦੇ ਨਾਲ ਇੱਕ?
ਹਾਂ ਤੇ ਹਾਂ ਉਹ ਨਾਲ ਫਿਰਦਾ ਬਾਈ ਬੱਚਾ ਉਹਦੇ ਪਦਮ ਦਾ। ਤੇ ਤੀਸਰੀ ਵਾਰ ਹੁਣ ਪੰਦਰਾਂ ਕੁ ਦਿਨ ਹੋ ਗਏ ਆਪਾਂ ਭੁੱਲਰਾਂ ਵਾਲੇ ਪਾਰਸ ਤੋਂ ਕ੍ਰਾਸ ਕਰਾਈ ਆ।
ਜੀ ਜੀ।
ਹਾਂਜੀ, ਆਪਾਂ ਬਾਈ ਉੱਚੀ ਥਾਂ 'ਚ ਖੜੇ ਹਾਂ, ਦੇਖੋ ਇਹ ਨੀਵੇਂ ਥਾਂ 'ਚ ਫਿਰਦੀ ਆ।
ਹੂੰ
ਕੱਦ ਹੁਣ ਵੀ ਕਰਮ ਵਾਲੀ ਦਾ ਬਹੁਤ ਜ਼ਿਆਦਾ ਆ, ਜੇ ਮਤਲਬ ਲੱਤਾਂ ਸਿੱਧੀਆਂ ਹੁੰਦੀਆਂ ਤਰੇਹਠ ਪਲੱਸ ਘੋੜੀ ਹੈਗੀ ਸੀ ਇਹ।
ਹੂੰ। ਬਿਲਕੁਲ ਬਾਈ ਹੈਗੀ ਸੀ।
ਹਾਂ, ਆਹ ਦੇਖੋ ਹਲੇ ਵੀ ਵੀਰੇ ਦੇ ਦਾਗ, ਆਹ ਦੇਖੋ ਹਲੇ ਵੀ ਰਹਿੰਦੇ ਆ ਇਹਦੇ, ਐਡੜੇ ਜ਼ਖਮ ਸੀਗੇ ਵੀਰੇ, ਐਡੜੇ ਸਾਰੇ ਇਹ ਜ਼ਖਮ ਸੀਗੇ।
ਹਾਂ, ਜ਼ਖਮ ਹੋਏ ਹੋਏ ਸੀ। ਅੱਛਾ, ਸਾਰੇ ਪੂਰਾ ਭਰਿਆ ਹੋਇਆ ਸੀ।
ਆਹ ਚੀਜ਼ ਐ ਐ ਵੀਰੇ ਕਵਰ ਸੀ ਦੋਹੇ ਪਾਸੇ, ਦੂਸਰੇ ਪਾਸੇ ਤਾਂ ਬਿਲਕੁਲ ਹੀ ਚਲਿਆ ਗਿਆ।
ਅੱਛਾ ਜੀ।
ਦੇਖੋ ਦੂਸਰੇ ਪਾਸੇ ਤਾਂ ਇੱਧਰ ਥੋੜਾ ਜਿਹਾ ਹਲੇ ਦਾਗ ਪਿਆ ਹੈਗਾ, ਆਹ ਦੇਖੋ ਇੱਧਰ ਬਿਲਕੁਲ ਸਾਫ਼ ਹੋ ਚੁੱਕਾ, ਇੱਧਰ ਮਾੜਾ ਜਿਹਾ ਦਾਗ ਰਹਿ ਚੁੱਕਿਆ ਬਿਲਕੁਲ, ਉਹ ਸੀ ਉਹ ਮਾੜਾ ਜਿਹਾ ਦਾਗ ਰਹਿ ਚੁੱਕਿਆ ਬਿਲਕੁਲ, ਤੇ ਇਧਰੋਂ ਜਮਾ ਕਲੀਅਰ ਹੋ ਗਿਆ, ਉਧਰੋਂ ਹਲੇ ਦਾਗ ਪਿਆ ਹੈਗਾ।
ਹੂੰ ਹੂੰ ਹੂੰ
ਤੇ ਆਹ ਜੀ ਇਹਦੇ ਵੀਰੇ ਸਾਰਾ ਆਪਾਂ ਥੱਲੇ ਸੰਨਾ ਸੁੰਨਾ ਚ ਪਾਕ ਪਈ ਪਈ ਸੀਗੀ।
ਹੂੰ ਜੀ।
ਹਾਂ, ਪਰ ਵੀ ਇਹ ਕੋਈ ਪਤਾ ਨਹੀਂ, ਮੇਰੇ ਕਰਮ ਵਾਲੇ ਨੇ ਇੱਕ ਰੁਪਈਆ ਨਹੀਂ ਦਿੱਤਾ ਸੀ ਜਦੋਂ ਅਸੀਂ ਲੈ ਕੇ ਆਏ ਸੀ, ਤੇ ਤੁਹਾਡੇ ਸਾਹਮਣੇ ਸੇਵਾ ਵਾਲੀ ਲੈ ਕੇ ਆਏ ਸੀ, ਤੇ ਮੇਰੇ ਘਰੇ ਇਹਨੇ ਤਿੰਨ ਜਾਨਵਰ ਕਿੰਨੇ ਚੰਗੇ ਦਿੱਤੇ ਤੇ ਹਾਲੇ ਹੋਰ ਦੇਣੇ ਆ।
ਹੂੰ ਜੀ ਬਿਲਕੁਲ। ਹੂੰ
ਇਹ ਮੈਂ ਇਹੀ ਕਹਿਣਾ ਚਾਹਣਾ ਵੀ ਬਾਈ ਜ਼ਰੂਰੀ ਨਹੀਂ ਪੰਜ ਸੱਤ ਲੱਖ ਲਾਓ ਘੋੜੀ ਤੇ, ਕੋਈ ਪਤਾ ਨਹੀਂ ਕਿਹੜੀ ਚੀਜ਼ ਕੀ ਘਰੇ ਤੁਹਾਡੇ ਪੈਦਾ ਕਰ ਜੇ, ਕਿਹੜਾ ਜਾਨਵਰ ਤੁਹਾਡੇ ਘਰੇ ਕੀ ਬੂਝਾ ਲਾ ਜੇ।
ਜੀ ਜੀ
ਇਹ ਹਾਂ ਇਹੀ ਕਹਿਣਾ ਚਾਹਣਾ ਮੈਂ ਤਾਂ। ਬਾਕੀ ਬਾਈ ਮਿਹਨ ਮਿਹਨਤ ਜ਼ਰੂਰੀ ਆ, ਮਿਹਨਤ ਰੱਖਣੀ ਪੈਣੀ ਆ, ਮਿਹਨਤ ਨਾਲ ਸਾਰਾ ਕੁਝ ਹੋ ਜਾਂਦਾ ਹੈਗਾ।
ਜੀ। ਤੁਸੀਂ ਦੇਖਿਆ ਬਾਈ ਨੇ ਜਿਹੜਾ ਇਹਨਾਂ ਨਾਲ ਹੋਇਆ ਸਾਰਾ, ਇਹਨਾਂ ਨੇ ਦੱਸਿਆ ਵੀ ਸੇਵਾ ਨੂੰ ਮੇਵਾ ਕਿਵੇਂ ਲੱਗਿਆ।
ਬਾਈ ਜੀ ਨੇ ਆਪਾਂ ਨੂੰ ਸਾਰੀ ਦਾਸਤਾਨ ਜਿਹੜੀ ਘੋੜੀ ਦੀ ਸੀ ਉਹ ਵੀ ਦੱਸੀ ਆ। ਤੇ ਬਾਕੀ ਆਪਣੇ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ ਤੇ ਅੱਗੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਜਿਹੜੇ ਭਰਾ ਇਹ ਸੋਚਦੇ ਨੇ ਵੀ ਆਪਾਂ ਨੂੰ ਬਹੁਤ ਜ਼ਿਆਦਾ ਪੈਸੇ ਲਾਉਣੇ ਪੈਣਗੇ ਜਾਂ ਕਿਵੇਂ ਆ। ਤੇ ਬਾਕੀ ਗੱਲ ਜਿਹੜਾ ਆਪਾਂ ਸੇਵਾ ਕਰਦੇ ਆ ਨਾ, ਸੇਵਾ ਨੂੰ ਮੇਵਾ ਜ਼ਰੂਰ ਲੱਗਦਾ, ਇਹ ਆਪਾਂ ਨੂੰ ਵੀਡੀਓ ਦੇ ਵਿੱਚ ਸਿੱਖਣ ਨੂੰ ਜ਼ਰੂਰ ਮਿਲਿਆ। ਬਾਈ ਜੀ ਬਹੁਤ ਬਹੁਤ ਧੰਨਵਾਦ ਤੁਹਾਡਾ।
ਸਤਿ ਸ਼੍ਰੀ ਅਕਾਲ ਬਾਈ।